ਜੈ ਹਿੰਦ। ਮੈਂ ਤੁਹਾਡਾ ਆਪਣਾ ਸੁਭਾਸ਼ ਭਗਤ, ਇੰਚਾਰਜ ਸਿਟੀ ਟ੍ਰੈਫਿਕ ਹੁਸ਼ਿਆਰਪੁਰ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇੱਕ ਗੱਡੀ ਸੀਗੀ ਜਿਹਦੇ ਉੱਪਰ ਗੱਤਾ ਲੱਦਿਆ ਸੀਗਾ ਤੇ ਬਹੁਤ ਓਵਰਲੋਡ ਸੀਗੀ। ਉਹਦੇ ਉੱਪਰ ਕੋਈ ਰੱਸੀ ਨਹੀਂ ਪਾਈ ਇਹਨਾਂ ਨੇ ਕੋਈ ਮਜ਼ਬੂਤ ਪਾਈ ਤੇ ਉੱਪਰ ਓਵਰ ਹਾਈਟ ਸੀਗੀ ਤੇ ਜਿਹਦੇ ਉੱਪਰ ਇਹਨਾਂ ਨੇ ਕਾਲੇ ਰੰਗ ਦਾ ਮੋਮਜਮਾ ਪਾਇਆ ਸੀਗਾ। ਉਹ ਸ਼ਹਿਰ ਦੇ ਵਿੱਚ ਹੀ ਕਿਸੇ ਨੇ ਵੀਡੀਓ ਬਣਾ ਕੇ ਇਹਨਾਂ ਦੀ ਤੇ ਪੱਤਰਕਾਰ ਸਾਡੇ ਵੀਰ ਕਿਸੇ ਨੂੰ ਪਾਈ। ਉਹ ਵੀਡੀਓ ਜਦੋਂ ਚੱਲੀ, ਜਦੋਂ ਵੀਡੀਓ ਮੇਰੇ ਕੋਲ ਪਹੁੰਚੀ ਹੈ, ਅਸੀਂ ਉਹ ਗੱਡੀ ਜਿਹੜੀ ਹੈ ਆਪਣੀ ਟੀਮ ਨੂੰ, ਜਿਹੜੀ ਸਾਡੀ ਬੀ ਟੀਮ ਹੈ ਟਰੈਫਿਕ ਪੁਲਿਸ ਦੀ, ਉਹਦੀ ਡਿਊਟੀ ਲਾ ਕੇ ਗੱਡੀ ਆਪਾਂ ਜਿਹੜੀ ਸੀ ਉਹ ਰਿਕਵਰ ਕਰ ਲਈ ਹੈ। ਗੱਡੀ ਸਾਡੇ ਕੋਲ ਆ ਗਈ ਹੈ। ਗੱਡੀ ਦਾ ਜੋ ਟਰੈਫਿਕ ਰੂਲਾਂ ਮੁਤਾਬਕ ਬਣਦਾ Chalaan ਉਹ ਕੀਤਾ ਜਾਵੇਗਾ। ਇਹਦੇ ਨਾਲ ਨਾਲ ਮੈਂ ਸਾਰੇ ਹੀ ਜਿਹੜੇ ਕਾਰੋਬਾਰੀ ਵੀਰ ਹੈ, ਜਿਸ ਤਰ੍ਹਾਂ ਕੋਈ ਕਬਾੜ ਦਾ ਕੰਮ ਕਰਦਾ ਜਾਂ ਕੋਈ ਮਿੱਟੀ ਦਾ ਕੰਮ ਕਰਦਾ ਜਾਂ ਕੋਈ ਰੇਤਾ ਦਾ ਕੰਮ ਕਰਦਾ, ਉਹਨਾਂ ਸਾਰਿਆਂ ਨੂੰ ਅਪੀਲ ਹੈ, ਪੁਰਜ਼ੋਰ ਅਪੀਲ ਹੈ ਵੀ ਕੋਈ ਵੀ ਵਿਅਕਤੀ ਜਿਹੜਾ ਇੰਨੀ ਓਵਰ ਹਾਈਟ ਕਰਕੇ ਜਿਹੜੀ ਹੈ ਗੱਡੀ ਨਾ ਚਲਾਵੇ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਕਰਕੇ ਇਹਦਾ ਜੋ ਐਕਸ਼ਨ ਹੈ ਉਹ ਅਸੀਂ ਲੈ ਲਿਆ ਤੇ ਜਿਹੜੇ ਵੀਰਾਂ ਨੇ ਸਾਡੇ ਤੱਕ ਇਹ ਵੀਡੀਓ ਪਹੁੰਚਾਈ ਹੈ, ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਉਹ ਪੁਲਿਸ ਨੂੰ ਕਿੰਨਾ ਪਿਆਰ ਕਰਦੇ ਆ, ਉਹ ਕਿੰਨਾ ਚਾਹੁੰਦੇ ਆ ਕਿ ਸਾਡੇ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤੁਸੀਂ ਸਾਨੂੰ ਵੀਡੀਓ ਪਾਈ ਹੈ, ਅਸੀਂ ਤੁਹਾਡੇ ਉਸ ਵੀਡੀਓ ਤੇ ਐਕਸ਼ਨ ਲਿਆ ਤੇ ਕੰਮ ਕੀਤਾ। ਜਿਹੜੀ ਸਾਡੀ ਟੀਮ ਸਾਨੂੰ ਵੀਡੀਓ ਬਣਾ ਬਣਾ ਕੇ ਚਾਰ ਚਾਰ ਵਿਅਕਤੀਆਂ ਦੀ ਬੈਠੇ ਬੈਠਿਆਂ ਦੀ ਮੋਟਰਸਾਈਕਲਾਂ ਤੇ ਪਾਉਂਦੇ ਆ ਜਾਂ ਹੂਟਰਾਂ ਦੀ ਪਾਉਂਦੇ ਆ ਜਾਂ ਹੋਰ ਕੋਈ ਇਸੇ ਤਰ੍ਹਾਂ ਦੀ ਵੀਡੀਓ ਪਾਉਂਦੇ ਆ, ਜਿਹੜੇ ਲੋਕ ਟ੍ਰੈਫਿਕ ਦੀ ਵਾਇਲੇਸ਼ਨ ਕਰ ਰਹੇ ਆ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ। ਅਸੀਂ ਉਹਨਾਂ ਨੂੰ ਪੁਰਜ਼ੋਰ ਅਪੀਲ ਅਪੀਲ ਕਰਦੇ ਆ ਕਿ ਪਲੀਜ਼ ਤੁਸੀਂ ਇਦਾਂ ਹੀ ਸਾਨੂੰ ਵੀਡੀਓ ਬਣਾ ਕੇ ਪਾਉਂਦੇ ਰਹੋ, ਤਾਂ ਜੋ ਸ਼ਹਿਰ ਦੇ ਵਿੱਚ ਜੋ ਇਸ ਤਰ੍ਹਾਂ ਦੀ ਟ੍ਰੈਫਿਕ ਰੂਲਾਂ ਦੀ ਵਾਇਲੇਸ਼ਨ ਹੋਣ ਡਈ ਹੈ, ਇਹਨਾਂ ਦੀ ਜਿਹੜੀ ਹੈ ਰ- ਜਿਹੜੀ ਰੋਕਥਾਮ ਵਾਸਤੇ ਸਖਤ ਐਕਸ਼ਨ ਜਿਹੜੇ ਆ ਲਏ ਜਾਣ। ਇਹਨਾਂ ਦਾ ਗਿਫਟ ਜਿਹੜਾ ਇਹ ਤਿਆਰ ਹੈ, ਇਹ ਇਹਨਾਂ ਨੂੰ ਦੇ ਰਹੇ ਆ। Thank you ਜੀ।